ਇੱਕ ਕੀ ਨਾਮ ਹੋਇਆ ਵੀਰ ਜੀ, ਕੀ ਲੱਗਦੇ ਸੀ ਤੁਹਾਡੇ, ਕੀ ਘਟਨਾ ਹੋਈ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ। ਮੇਰੇ ਫਾਦਰ ਸਾਹਿਬ ਸੀਗੇ ਅਤੇ ਉਹ ਸ਼ਾਮੀ ਕੰਮ ਕਰ ਰਹੇ ਸੀਗੇ, ਸ਼ਾਮੀ ਕੰਮ ਰਹੇ ਕੰਮ ਕਰ ਰਹੇ ਸੀ। ਉੱਪਰ ਉੱਪਰ ਪੱਖਾ ਲੱਗਿਆ ਹੋਇਆ ਸੀਗਾ ਜੀ। ਪੱਖਾ ਪੱਖੇ 'ਤੇ ਡੱਬੀ ਡੱਬੀ ਸੀਗੀ, ਡੱਬੀ ਲਾਹ ਕੇ ਥੱਲੇ ਲਿਆਉਣੀ ਸੀਗੀ, ਹੈ ਨਾ ਜੀ। ਡੱਬੀ ਲਾਹ ਕੇ ਥੱਲੇ ਲਿਆਉਣੀ ਸੀ। ਜਦੋਂ ਡੱਬੀ ਲਾਹੁਣ ਲੱਗੇ ਜੀ, ਹੈ ਨਾ ਜੀ, ਉਦੋਂ ਕਿਤੇ ਮੇਨ ਤਾਰਾਂ ਜਾਂਦੀਆਂ ਛਿਆਹਠ ਕੇ ਵੀ ਦੀਆਂ, ਹੈ ਨਾ, ਮੇਨ ਤਾਰਾਂ ਜਾਂਦੀਆਂ ਛਿਆਹਠ ਕੇ ਵੀ ਦੀਆਂ, ਉੱਥੋਂ ਉਹਨਾਂ ਨੂੰ ਕਿਤੇ ਸੰਪਰਕ ਆ ਗਏ ਤਾਰ ਦਾ ਜੀ। ਤਾਰ ਦਾ ਸੰਪਰਕ ਆ ਗਿਆ ਅਤੇ ਉਹਨਾਂ ਨੂੰ ਲੱਗ ਗਿਆ ਉੱਥੋਂ ਕਰੰਟ ਜੀ, ਅਤੇ ਮਤਲਬ ਸਾਰਾ ਸਰੀਰ ਸੜ ਗਿਆ ਉਹਨਾਂ ਦਾ ਜੀ, ਹੈ ਨਾ। ਅਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਜੀ ਮੈਂ ਵੀ ਪਲੀਜ਼ ਸਾਡੀ ਮਦਦ ਕੀਤੀ ਜਾਵੇ, ਵੀ ਘਰ 'ਚ ਇਕੱਲਾ ਕਮਾਉਣ ਵਾਲੇ ਸੀਗੇ ਜੀ। ਮੈਂ ਪੜ੍ਹਦਾ ਹਜੇ ਜੀ, ਹੈ ਨਾ ਜੀ। ਮੇਰੇ ਕੋਈ ਹੱਥ ਵੱਸ ਹੈ ਨਹੀਂ ਹਜੇ ਜਿਹੜੇ ਕੰਮ ਕਰਨਾ ਮੈਂ ਨਹੀਂ, ਅਤੇ ਪਲੀਜ਼ ਸਾਡੀ ਬੇਨਤੀ ਕੀਤੀ ਜਾਵੇ।
ਬਾਬਾ ਜੀ, ਕੀ ਨਾਮ ਹੈ, ਕੀ ਘਟਨਾ ਹੋਈ ਹੈ, ਕਿਹੜੇ ਰੋਡ ਤੇ ਰਹਿ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਾਬਾ ਮਹਿੰਦਰ ਸਿੰਘ ਹੈ। ਨਾਲ ਹੀ ਅੱਠ ਨੰਬਰ ਗਲੀ 'ਚ ਮੇਰਾ ਘਰ ਹੈ। ਇਹ ਨੌਂ ਨੰਬਰ ਗਲੀ ਹੈ, ਭੁੱਲਰ ਕਲੋਨੀ, ਗਲੀ ਨੰਬਰ ਨੌਂ, ਸ੍ਰੀ ਮੁਕਤਸਰ ਸਾਹਿਬ ਵਿੱਚ। ਇਹ ਕੱਲ੍ਹ ਦੇਰ ਸ਼ਾਮ ਜਦੋਂ ਉਦੋਂ ਵਾਕਿਆ ਹੋਇਆ ਹੈ, ਬੜਾ ਵੱਡਾ ਧਮਾਕਾ ਹੋਇਆ, ਤਕਰੀਬਨ ਦੋ ਕਿਲੋਮੀਟਰ ਤੱਕ ਸੁਣਿਆ ਹੋਣਾ ਸਾਰਿਆਂ ਨੇ। ਤੇ ਉਦੋਂ ਮੇਰੇ ਘਰਦਿਆਂ ਨੇ ਤਾਂ ਉਹਦਾ ਕੋਠੇ ਤੇ ਚੜ੍ਹ ਕੇ ਵੇਖਿਆ ਆਸੇ-ਪਾਸੇ ਵੀ ਕੋਈ ਬਿਜਲੀ ਦਾ ਧਮਾਕਾ ਹੋ ਗਿਆ, ਬਿਜਲੀ ਨਾਲ ਕੋਈ ਲੱਗਿਆ। ਇੱਧਰ ਜਦੋਂ ਧਿਆਨ ਮਾਰਿਆ ਤੇ ਉਹਨੇ ਇਹਨੂੰ ਖੁਦ ਵੇਖ ਲਿਆ, ਮੈਨੂੰ ਥੱਲੇ ਜਾ ਕੇ ਦੱਸਿਆ, ਕਹਿੰਦੀ ਵੀ ਮੱਖਣ ਨੂੰ ਬਿਜਲੀ ਲੱਗ ਗਈ ਹੈ, ਜਿਹੜਾ ਘਰ ਦਾ ਮਾਲਕ ਹੈ ਜਿਹਨੂੰ ਬਿਜਲੀ ਲੱਗੀ ਕੱਲ੍ਹ, ਤੇ ਕਹਿੰਦੀ ਉਹ ਡਿੱਗ ਪਿਆ ਤੇ ਅੱਗ ਨਿਕਲੀ ਜਾਂਦੀ ਆ, ਸੜੀ ਜਾਂਦਾ ਹੈ। ਤੇ ਦਬਦਾ ਅਸੀਂ ਭੱਜ ਕੇ ਆਏ, ਮੁਹੱਲੇ ਵਾਲੇ ਸਾਰੇ ਭੱਜ ਕੇ ਆਏ, ਮਿਸਤਰੀ ਲੱਗਾ ਸੀ ਇੱਥੇ ਥੱਲੇ ਕੰਮ ਕਰ ਰਿਹਾ ਸੀ, ਇਹ ਵੀ ਭੱਜ ਕੇ ਗਏ, ਇਹਨਾਂ ਦੀ ਘਰ ਦੀ ਭੱਜ ਕੇ ਗਏ। ਇਹ ਲੜਕਾ ਉਹਨਾਂ ਦਾ, ਇਹ ਘਰੇ ਹੈ ਨਹੀਂ ਸੀ, ਮੌਜੂਦ ਸੀ ਮੌਕੇ ਤੇ ਨਹੀਂ ਸੀ ਉਦੋਂ। ਤੇ ਸਾਰੇ ਭੱਜ ਕੇ ਆਏ, ਫਿਰ ਉਹਨੂੰ ਥੱਲੇ ਲਾਇਆ, ਕੱਪੜੇ ਉਹਦੇ ਅੱਗ ਬੁਝਾਈ, ਸਾਰੇ ਸੜੇ ਹੋਏ ਸੀ, ਕੈਂਚੀ ਨਾਲ ਕੱਟ ਕੇ ਸਾਰੇ ਉਹਨੇ ਜਦੋਂ ਇਕੱਠੇ ਹੋ ਕੇ ਸਾਰੇ, ਤੇ ਫਿਰ ਦਵਦਾ ਇਹਨੂੰ ਉੱਥੇ ਲੈ ਕੇ ਗਏ ਆ ਊਸ਼ਾ ਗੁਪਤਾ ਦੇ ਹਸਪਤਾਲ 'ਚ ਦਾਖਲ ਕਰਾ ਦਿੱਤਾ ਹੈ। ਤੇ ਬੜੀ ਵੱਡੀ ਘਟਨਾ ਹੈ ਵੀ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਅਸੀਂ ਸਾਰਿਆਂ ਨੂੰ, ਇੱਕ ਸਾਰੀ ਜਨਤਾ ਨੂੰ ਵੀ ਬੇਨਤੀ ਕਰਦੇ ਹਾਂ, ਗਰੀਬ ਆਦਮੀ ਇਕੱਲਾ ਕਮਾਉਣ ਵਾਲਾ ਹੈ, ਵੀ ਇਹਦੀ ਜਿੰਨੀ ਵੀ ਹੋ ਸਕੇ ਮਦਦ ਕੀਤੀ ਜਾਵੇ, ਕਿਉਂ ਖਰਚਾ ਕਾਫੀ ਹੋ ਜਾਂਦਾ, ਕਾਫੀ ਸ- ਸੜ ਗਿਆ ਹੈ।
ਕਿੰਨੇ ਘਰਾਂ ਦਾ ਨੁਕਸਾਨ ਹੋਇਆ?
ਤੇ ਨਾਲ ਇੱਥੇ ਨਾਲ ਇਹਦੇ ਗੁਆਂਢੀਆਂ ਦੇ ਇਹਨਾਂ ਦਾ ਵੀ ਸਾਰਾ ਨੁਕਸਾਨ ਹੋ ਗਿਆ, ਫਿਟਿੰਗ ਵਗੈਰਾ ਸਾਰੀ ਸੜ ਗਈ, ਪੱਖੇ ਪੁੱਖੇ ਸੜ ਗਏ ਆ ਗੁਆਂਢੀਆਂ ਦੇ ਵੀ ਸਾਰੇ, ਉਹਨਾਂ ਦੇ ਵੀ ਪੱਥਰ ਪੁੱਥਰ ਸਾਰੇ ਜਿੰਨੀ ਫਿਟਿੰਗ ਸੀ ਸਾਰੀ ਸੜ ਗਈ, ਪੱਖੇ ਵਗੈਰਾ ਵੀ ਸੜ ਗਈ, ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਥੇ ਇਹਨਾਂ ਤਾਰਾਂ ਨਾਲ ਤਕਰੀਬਨ ਮੇਰੇ ਵੇਂਦਿਆਂ ਪੰਜ ਛੇ ਵਾਕੇ ਹੋ ਗਏ।
ਇਹਨੂੰ ਇੱਥੇ ਪਿਛਲੇ ਸਾਲ ਛੋਟਾ ਜਿਹਾ ਜਵਾਕ ਸੀ, ਉਹ ਵੀ ਚੜ੍ਹਿਆ ਤੇ ਉਹ ਤਾਰਾਂ ਨਾਲ ਸੰਪਰਕ ਐਂ ਆ ਗਿਆ, ਕਿਤੇ ਪਤਾ ਨਹੀਂ ਲੱਗਿਆ ਕਿਵੇਂ ਆ ਗਿਆ, ਉਹ ਵੀ ਬਚ ਸੜ ਗਿਆ, ਬਚਿਆ। ਆਹ ਲਾਈਨੋਂ ਪਾਰ ਦੋ ਉੱਥੇ ਵੀ ਵਾਕਿਆ ਹੋਏ, ਇਸੇ ਤਾਰਾਂ ਨਾਲ ਹੋਏ। ਇੱਕ ਇੱਥੋਂ ਨਾਲ ਪਰਲੇ ਪਾਸੇ ਨਾਲ ਹੀ ਉਹ ਵੀ ਵਾਕਾ ਹੋਇਆ, ਪੰਜ ਵਾਕਿਆ ਹੋਏ ਆ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਹੱਥ ਜੋੜ ਕੇ ਬੇਨਤੀ ਸਾਡੇ ਮੁਹੱਲੇ ਵਾਲਿਆਂ ਵੱਲੋਂ ਕਿ ਇਹਨਾਂ ਤਾਰਾਂ ਦਾ ਜਾਂ ਇਹਨੂੰ ਕੱਢੀਆਂ ਜਾਣ ਜਾਂ ਇਹਨਾਂ ਨੂੰ ਉੱਚੀਆਂ ਕੀਤੀਆਂ ਜਾਣ, ਮੁਹੱਲੇ ਵਾਲਿਆਂ ਨੂੰ ਇਹਨਾਂ ਤੋਂ ਨਿਜਾਤ ਕੀਤੀ ਜਾਏ। ਪਤਾ ਨਹੀਂ ਜੇ ਕਿਤੇ ਨਾ ਇਹ ਕੀਤੀਆਂ ਹੋਈਆਂ, ਉੱਚੀਆਂ ਹੋਈਆਂ ਜਾਂ ਨਾ ਚੱਕੀਆਂ ਗਈਆਂ, ਇੱਥੇ ਹੋਰ ਪਤਾ ਨਹੀਂ ਕਿੰਨੇ ਕੁ ਵਾਕਿਆ ਹੋ ਸਕਦੇ। ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਕਿ ਇਹ ਤਾਰਾਂ ਦਾ ਕੋਈ ਹੱਲ ਕੀਤਾ ਜਾਵੇ। ਤੇ ਮੈਂ ਪਬਲਿਕ ਨੂੰ ਵੀ ਬੇਨਤੀ ਕਰਦਾ, ਸੇਵਾਦਾਰਾਂ ਨੂੰ, ਬਹੁਤ ਦੁਨੀਆ ਪਈ ਹੈ, ਵੀ ਇਹਨਾਂ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਕਮਾਈ ਕਰਨ ਵਾਲਾ ਇਹੀ ਇਕੱਲਾ ਸੀ ਪਰਿਵਾਰ ਦਾ ਮੈਂਬਰ, ਹੋਰ ਕਮਾਈ ਵਾਲਾ ਨਹੀਂ। ਬੱਚਾ ਪੜ੍ਹਦਾ ਹੈ ਤੇ ਇਹਦੇ ਕੋਲ ਵੀ ਕੋਈ ਅੱਜ ਕੱਲ੍ਹ ਕਾਰੋਬਾਰ ਹੈ ਨਹੀਂ ਅਜੇ ਕੋਈ, ਇਸ ਕਰਕੇ। ਤੇ ਗੁਆਂਢੀਆਂ ਦਾ ਵੀ ਸਾਰਾ ਪਿਛਲੇ ਸਾਲ ਵੀ ਨੁਕਸਾਨ ਹੋ ਗਿਆ, ਹੁਣ ਵੀ ਸਾਰਾ ਉਹਨਾਂ ਦਾ ਸਾਰਾ ਫਿੱਟੀ ਫੁੱਟੀ ਸਾਰਾ ਮੈਂ ਵਿਖਾ ਦਿੱਤਾ ਸਾਰਾ, ਤੇ ਬਹੁਤ ਵੱਡਾ ਨੁਕਸਾਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਵਾਕਿਆ ਹੋਇਆ ਜੀ?
ਨਿਸ਼ਾ ਮੇਰਾ ਨਾਮ ਹੈ। ਨਾਲ ਦੇ ਗੁਆਂਢੀਆਂ ਨੂੰ ਕਰੰਟ ਲੱਗਿਆ, ਉਹਨਾਂ ਨੂੰ ਉਹਨਾਂ ਨੂੰ ਅੱਗ ਲ- ਮੇ- ਉਹਨਾਂ ਨੂੰ ਕਰੰਟ ਲੱਗਿਆ, ਮੇਰੇ ਘਰੇ ਵੀ ਅੱਗ ਲੱਗ ਗਈ। ਮੇਰਾ ਵੀ ਬਹੁਤ ਕਾਫੀ ਨੁਕਸਾਨ ਹੋਇਆ। ਮੇਰੇ ਬੱਚੇ ਅੰਦਰ ਸੁੱਤੇ ਪਏ ਸੀ, ਬਹੂ ਸੀ, ਪੋਤੀ ਸੀ, ਉਹਨਾਂ ਦੇ ਸੱਟਾਂ ਵੱਜੀਆਂ ਬਹੁਤ ਜ਼ਿਆਦਾ, ਉਹਨੂੰ ਹਸਪਤਾਲ ਲੈ ਕੇ ਗਏ ਆ।
ਹੂੰ। ਕੀ ਕੀ ਨੁਕਸਾਨ ਹੋਇਆ ਤੁਹਾਡੇ ਜੀ?
ਸਾਡਾ ਐਸੀ, ਕੂਲਰ ਸਾਰਾ ਕੁਝ ਸੜ ਗਿਆ, ਪੱਖਾ, ਫਿਟਿੰਗ ਸਾਰੀ ਉੱਡ ਗਈ ਹੈ।
ਇਹ ਅੱਗ ਦਾ ਕੀ ਕਾਰਨ ਸੀ?
ਅੱਗ ਦਾ ਇਹ ਤਾਰਾਂ।
ਤਾਰਾਂ ਕਰਕੇ? ਦੱਸੋ ਨਾ ਕਿਹੜੇ ਕਿੰਨੀ ਕੇਵੀ ਦੀਆਂ ਇਹ?
ਤਾਰਾਂ ਇੱਕ ਸੌ ਛਿਆਹਠ ਕੇਵੀ ਦੀ ਤਾਰਾਂ ਜਿਹੜੀਆਂ ਬਹੁਤ ਨੀਵੀਆਂ। ਅਸੀਂ ਤਾਂ ਕੋਠੇ ਤੇ ਚੜ੍ਹ ਵੀ ਨਹੀਂ ਸਕਦੇ ਕਿ ਬੱਚਿਆਂ ਨੂੰ ਵੀ ਨਹੀਂ ਭੇਜ ਸਕਦੇ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਇਸ ਤਾਰਾਂ ਤੋਂ। ਇਹ ਤਾਰਾਂ ਚੱਕੀਆਂ ਜਾਣ, ਬੇਨਤੀ ਕਰਦੇ ਹਾਂ ਅਸੀਂ ਹੱਥ ਜੋੜ ਕੇ।